ਸੂਈ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ, ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਕੁ ਇਹ ਸੂਈ ਹੈ ਤੇ ਮਾਲਕਾਂ ਦੀ ਦੁੱਧ ਦੀ ਕੀ ਰਿਪੋਰਟ ਸੀ। ਬਾਈ ਦਾ ਕੰਮ ਮਿੱਤਰੋ ਵਪਾਰ ਦਾ ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਥੋੜ੍ਹਾ ਜਿਹਾ ਜਿਹੜੇ ਥਣਾਂ ਦਾ ਗੈਪ ਥੋੜ੍ਹਾ ਜਿਹਾ ਘੱਟ ਹੈ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ ਬਾਈ।
ਠੀਕ ਹੈ ਸਿੱਧਾ। ਪਹਿਲਾਂ ਤਾਂ ਮੱਝ ਦੇ ਸੂਏ ਦੀ ਗੱਲ ਕਰੀਏ ਹਨਾ।
ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਆ।
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹ ਕੱਲ ਸੂਈ ਹੈ ਜੀ।
ਕੱਲ ਸੂਈ ਆ।
ਹਾਂਜੀ।
ਮਤਲਬ ਬੋਲਾ ਕਿੰਨਾ ਕੁ ਹੋਊਗਾ?
ਬੌਲਾ ਹੋਊਗਾ ਜੀ 10 ਕਿਲੋ। ਆਪਾਂ 10 ਕਹਿੰਦੇ, 9 ਮੰਨ ਕੇ ਚੱਲੋ ਬਸ।
ਠੀਕ ਹੈ, 9-10 ਕਿਲੋ ਮੰਨ ਲਾ ਬੋਲਾ ਤਿਆਰ ਆ। ਕੱਲ ਸੂਈ ਆ। ਮਗਰ?
ਹਾਂਜੀ, ਕੱਲ ਸੂਈ ਹੈ ਜੀ।
ਮਗਰ?
ਕੱਟਾ ਜੀ ਮਗਰ।
ਮਗਰ ਕੱਟਾ। ਤੇ ਕੱਦ ਕਾਠ ਮਿੱਤਰੋ ਸੋਹਣਾ, ਸਿਹਤ ਪੱਖੋਂ ਵੀ ਚੰਗੀ ਸੰਭੀ ਵੀ ਹੈ ਤੇ ਜੈਡ ਬਲੈਕ ਆ। ਤੁਸੀਂ ਦੇਖ ਸਕਦੇ ਹੋ ਪੂਛ ਦੇ ਵਿੱਚ ਮਿੱਤਰੋ ਇੱਕ ਵੀ ਵਾਲ ਚਿੱਟਾ ਨਹੀਂ ਤੇ ਸਰੀਰ ਦੇ ਉੱਤੇ ਨਾੜਾਂ ਮਿੱਤਰੋ ਦਿਖਾਈ ਦਿੰਦੀਆਂ ਨੇ। ਚੰਗੀ ਬਰੀਡ ਵਾਲੀ ਆ। ਜੇਕਰ ਕੋਈ ਭਰਾ ਬਰੀਡ ਤੇ ਕੰਮ ਕਰਨਾ ਚਾਹੁੰਦਾ ਹੋਵੇ ਤਾਂ ਬਾਈ ਦੇ ਨਾਲ ਕਰ ਸਕਦੇ ਹੋ, ਫਿਰ ਆਪਾਂ ਵੀ ਸੰਪਰਕ। ਤੇ ਦੁੱਧ ਮਾਲਕਾਂ ਦਾ ਕੀ ਦੱਸਿਆ ਜੀ ਸਹੀ?
ਮਾਲਕਾਂ ਨੇ ਇਹ ਗੱਲ ਕਹੀ ਹੈ ਜੀ, ਜਿਹੜਾ ਵੀ ਮੈਂਹ ਲੈਂਦਾ ਹੋਇਆ ਘਰੇ ਰੱਖਣ ਨੂੰ, ਸਾਡੇ ਨਾਲ ਫੋਨ ਤੇ ਗੱਲ ਕਰਾ ਦਿਓ, ਜਮਾ ਨਰਮ ਸੇਵਾ ਤੇ 16 ਕਿਲੋ ਦੁੱਧ ਦੇਈ ਗਈ ਆ, 16 17 ਕਿਲੋ ਦੀ ਠੰਡੇ ਦੀ ਓਟ ਹੈ ਜੀ।
ਮੰਨ ਲਾ ਮਾਲਕਾਂ ਦੀ ਰਿਪੋਰਟ ਹੈ।
ਹਾਂ, ਮਾਲਕਾਂ ਦੀ, ਉਹ ਕਹਿੰਦੇ ਸਾਡੇ ਨਾਲ ਗੱਲ ਕਰਾ ਦਿਓ, ਖੇਮੋਆਣੇ ਦੀ ਮੈਂਹ ਆ ਇਹ।
ਓਕੇ, ਤੋਰੋ ਜੀ ਫਿਰ ਇੱਕ ਵਾਰੀ।
ਹਾਂਜੀ।
ਸੋ ਮਾਲਕ ਕਹਿੰਦੇ ਵੀ 15-16 ਲੀਟਰ ਮਿੱਤਰੋ ਦੂਜੇ ਸੂਏ ਦਾ ਦੁੱਧ ਕੱਢਿਆ ਵਾ ਨਾਰਮਲ ਸੇਵਾ ਦੇ ਨਾਲ। ਅੱਗੇ ਤੁਹਾਡੀ ਸਮਝ ਹੈ, ਤੁਹਾਡੀ ਸੇਵਾ ਉਹ 'ਤੇ ਕੀ ਡਿਪੈਂਡ ਕਰਦੀ ਆ। 9-10 ਕਿਲੋਮੀਟਰ ਜਿਹੜਾ ਬੋਲਾ ਤਿਆਰ ਹੈ, ਕੱਲ੍ਹ ਦੀ ਇਹ ਸੂਈ ਹੈ। ਸੋ ਫੇਰ ਕਹਿੰਦੇ ਵੀ ਜੈਡ ਬਲੈਕ ਹੈ, ਸਰੀਰ ਤੇ ਮਿੱਤਰੋ ਕਹਿ ਸਕਦੇ ਆ ਵੀ ਕੋਈ ਪੂਛ ਦੇ ਵਿੱਚ ਚਿੱਟਾ ਵਾਲ ਨਹੀਂ, ਬਹੁਤ ਸੋਹਣੀ ਤਿਆਰੀ ਦੇ ਵਿੱਚ ਹੈ। ਅੱਗੇ ਤੁਹਾਡੀ ਸਾਂਭ ਸੰਭਾਲ ਆ, ਸੇਵਾ ਤੇ ਡਿਪੈਂਡ ਕਰਨਾ ਵੀ ਕਿੰਨਾ ਤੁਹਾਡੇ ਕੋਲੇ ਦੁੱਧ ਕੱਢਣਾ, ਪਰ ਜੋ ਕੁਛ ਮਾਲਕ ਨੇ ਕਿਹਾ ਉਹੀ ਬਾਈ ਨੇ ਕਿਹਾ ਤੇ ਉਹੀ ਆਪਾਂ ਮਿੱਤਰੋ ਕਹਾ ਰਹੇ ਹਾਂ।
ਚੋਣ ਬਹੁਤ ਮੋਟਾ ਜੀ, ਚੋਣ ਬਹੁਤ ਇੱਕ ਨੰਬਰ ਆ, ਪੋਲਾ।
ਇੱਕ ਨੰਬਰ ਚੋਣ ਆ ਬਾਈ ਕਹਿੰਦਾ ਵੀ ਪੋਲਾ, ਮਗਰ ਕੱਟਾ ਤੇ ਕੱਦ ਕਾਠ ਸੋਹਣਾ, ਚੰਗੀ ਸੰਭੀ ਵੀ ਹੈ ਤੇ ਚੰਗੀਆਂ ਮੱਝਾਂ ਦੇ ਵਿੱਚੋਂ ਫਿਰ ਆਪਾਂ ਕਹਿੰਦੇ ਵੀ ਆਉਂਦੀ ਆ, ਕਿਉਂਕਿ 16 ਲੀਟਰ ਦੁੱਧ ਮਿੱਤਰੋ ਦੂਜੇ ਸੂਏ ਕੱਢਣਾ ਹਰ ਪਸ਼ੂ ਦੇ ਵੱਸ ਦੀ ਗੱਲ ਨਹੀਂ। ਕਈ ਭਰਾ ਮੈਨੂੰ ਵੀ ਕਹਿਣਗੇ ਵੀ ਹਰੇਕ ਤੇ ਥੋੜ੍ਹਾ ਜਿਹਾ ਮਸਾਲਾ ਲਾਉਂਦਾ, ਪਰ ਆਪਾਂ ਮਸਾਲਾ ਨਹੀਂ ਲਾਉਂਦੇ, ਮਾਲਕ ਦੇ ਦੱਸਣ ਦੀਆਂ ਰਿਪੋਰਟਾਂ ਨੇ। ਰੇਟ ਜੀ ਜਾਇਜ਼ ਜਾਇਜ਼ ਕੀ ਕਰਿਆ ਜੀ?
1.70 ਹੈ ਜੀ ਮੁੱਲ।
170 ਤੇ ਮਾਣ ਤਾਨ ਤਾਂ ਹੋਊ।
ਹਾਂਜੀ, ਮਾਣ ਤਾਨ ਮੌਕੇ ਤੇ ਹੋ ਜੂ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ।
94645 91954।
94645
91954।
91954।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਤੇ ਆਪਣਾ ਘਰ ਪਿੰਡ ਦੇ ਕਿੱਥੇ ਜੇ ਆ ਇਹ?
ਘਰ ਆਪਣਾ ਹੈਗਾ ਬੱਲਾ ਪੱਤੀ ਚ, ਗ੍ਰਿਡ ਦੇ ਨਾਲ 5 ਨੰਬਰ ਬਸਤੀ ਆ ਇਹ, ਵਾਰਡ 5 ਨੰਬਰ ਆ ਸਾਡਾ।
ਹਾਂਜੀ ਇਹ 5 ਨੰਬਰ ਵਾਰਡ ਆ। ਤੇਲੀ ਕਿਹੜਾ ਹੈ?
ਹਾਂਜੀ, ਰਾਜੂ ਆ ਤੇਲੀ, ਵੱਡੇ ਰੋਡ ਤੇ।
ਰਾਜੂ ਤੇਲੀ ਦੀ ਦੁਕਾਨ ਦੇ ਨਾਲ ਦੀ ਗਲੀ ਜਾਂਦੀ ਆ।
ਹਾਂਜੀ
ਮੰਨ ਲਾ ਵੀ ਲਾਸਟ ਜੇ ਤੇ ਗਲੀ ਇਹ ਮੁੱਕ ਜਾਂਦੀ ਆ, ਖੇਤਾਂ 'ਚ ਵੜ ਜਾਂਦੀ ਆ।
ਹਾਂਜੀ, ਲਾਸਟ ਤੇ ਆਪਣੇ ਘਰ ਕੋਲੇ ਆ ਕੇ ਮੁੱਕਦੀ ਆ, ਵਾਹਣਾ ਚ ਬਸ ਪਿਛਲੇ ਪਾਸੇ।
ਓਕੇ, ਬਾਣਾ ਜਾ ਕੇ ਮੁੱਕ ਜਾਂਦੀ ਆ। ਜਿਹੜੇ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ ਤੇ ਸੋ ਸਾਰੇ ਵੀਰਾਂ ਦਾ ਧੰਨਵਾਦ।